ਕੋਰਟ ਦੇ ਹੁਕਮਾਂ ਨਾਲ ਜਿਹੜੇ ਡਰਗ ਡਿਸਪੋਜ਼ਲ ਕਮੇਟੀ ਹੈ ਉਹਦੇ ਵੱਲੋਂ ਅੱਜ 36 ਕੇਸਾਂ ਦੇ ਮੱਦਾਂ ਜਿਹੜੀਆਂ ਆ ਉਹ ਡਿਸਪੋਜ਼ਲ ਉਹਨਾਂ ਦੀ ਹੋਈ ਹੈ ਉਹਦੇ ਜੇ ਆਪਾਂ ਡਰਗ ਵਾਈਜ਼ ਦੇਖੀ ਤਾਂ ਹੀਰੋਇਨ 1.8 ਕਿਲੋ ਤੋਂ ਥੋੜੀ ਉੱਪਰ ਹੈ 15 ਗ੍ਰਾਮ ਆਈਸ 0.99 ਕਿਜੀ ਚਰਸ ਹੈਗੀ ਹੈ 0.180 ਕਿਜੀ ਗੋਲੀਆਂ ਜਿਹੜੀਆਂ 228280 ਕੈਪਸੂਲ ਤੇ ਜਿਹੜਾ ਨੋਸੋ ਤੇ ਅਸੀ ਇੰਟੌਕਸਿਕ ਐਂਡ ਲਿਕੁਇਡ ਜਿਹੜਾ ਹੈਗਾ ਉਹ 1.63 ਕੇ ਲੀਟਰਸ ਤੇ ਆਈਸ ਪਾਊਡਰ 0.49 ਕੇਜੀ ਤੇ ਇਹਦੇ ਨਾਲ ਸਾਡਾ ਜਿਹੜਾ ਹੈਗਾ ਕਾਫੀ ਜਿਹੜਾ ਮਾਲਖਾਨੇ ਦੇ ਵਿੱਚੋਂ ਐਸ ਪਰ ਲਾ ਡਿਸਪੋਜ਼ਲ ਹੋਣ ਨਾਲ ਡਰਗ ਦੀ ਉੱਥੇ ਜ਼ਿਆਦਾ ਤਰਦਾਦ ਹੈ ਉਹਦੇ ਨਾਲ ਪ੍ਰੋਬਲਮ ਆਉਂਦੀ ਹੈ ਔਰ ਉਹ ਵੀ ਅਜ਼ੂਰ ਹੋਈ ਹੈ ਔਰ ਬਾਕੀ ਉੱਥੇ ਜਿਹੜੀ ਕੇਸ ਪ੍ਰੋਪਰਟੀ ਹੈ ਅਨਨੈਸੈਸਰੀ ਫੈਨ ਨਾ ਵੈਸੇ ਵੀ এনवायरमेंट ਵਾਸਤੇ ਵੀ ਪ੍ਰੋਬਲਮ ਕਰਦੀ ਹੈ ਉਹ ਵੀ ਅੱਜ ਇਹਦੇ ਨਾਲ ਡਿਸਪੋਜ਼ਲ ਨਾ ਠੀਕ ਹੋਏ